ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਅਸੀਂ ਚੰਡੀਗੜ੍ਹ ਵਿਖੇ ਜਿਹੜੇ ਪੰਜਾਬ ਦੇ ਮੀਡੀਆ ਇੰਚਾਰਜ ਨੇ ਵਨੀਤ ਜੋਸ਼ੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਦੀ ਧੜਾ ਧੜ ਦੂਜੀਆਂ ਪਾਰਟੀਆਂ ਤੋਂ ਬੰਦੇ ਸ਼ਾਮਲ ਹੋ ਰਹੇ ਨੇ, ਬੀਜੇਪੀ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ ਉਹਨਾਂ ਦੀਆਂ, ਉਸ ਮਸਲੇ ਤੇ ਵੀ ਕਰਦੇ ਹਾਂ ਤੇ ਕੁਝ ਬੀਜੇਪੀ ਦੇ ਜਿਹੜੇ ਇਲੈਕਸ਼ਨਾਂ ਬਾਰੇ ਵੀ ਗੱਲ ਕਰਾਂਗੇ ਪੰਜਾਬ ਦੇ ਵਿੱਚ ਵੀ, ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਨਮਸਕਾਰ ਜੀ।
ਨਮਸਤੇ ਜੀ।
ਹਾਂਜੀ ਸਰ, ਪਹਿਲਾਂ ਤਾਂ ਜੀ ਤੁਹਾਡੀ ਪਾਰਟੀ ਨੂੰ ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ, ਕਿਉਂਕਿ ਬੀਜੇਪੀ ਦੇ ਵਿੱਚ ਬਹੁਤ ਜ਼ਿਆਦਾ ਜੁਆਇਨਿੰਗਾਂ ਹੋ ਰਹੀਆਂ ਨੇ ਜੀ, ਦੂਜੀਆਂ ਪਾਰਟੀਆਂ ਤੋਂ ਲੋਕ ਆ ਰਹੇ ਨੇ ਜੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਬੀਜੇਪੀ ਚ ਆ ਰਹੇ ਨੇ?
ਦੇਖੋ, ਅਹ ਜਿਹੜੀ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਲਗਭਗ ਦਸ ਸਾਲ ਦਾ ਸ਼ਾਸਨ ਹੋ ਗਿਆ ਇਹਨਾਂ ਦੇ ਦੇਸ਼ ਦੇ ਅੰਦਰ ਔਰ ਕਈ ਸੂਬਿਆਂ 'ਚ ਅਸੀਂ ਲਗਾਤਾਰ ਸ਼ਾਸਨ ਕਰ ਰਹੇ ਹਾਂ, ਚਾਹੇ ਮੱਧ ਪ੍ਰਦੇਸ਼ ਹੈ, ਯੂਪੀ ਹੈ, ਗੁਜਰਾਤ ਹੈ, ਹੁਣ ਰਾਜਸਥਾਨ ਉਸ 'ਚ ਐਡ ਹੋ ਗਿਆ ਹੈ, ਕਈ ਸਾਰੇ ਹੋਰ, ਉੱਤਰਾਖੰਡ ਹੈ, ਕਈ ਜਗ੍ਹਾ ਕਰ ਰਹੇ ਹਾਂ। ਔਰ ਸਾਡੀ ਜਿਹੜੀ ਸ਼ਾਸਨ ਹੈ, ਜਿਹੜਾ ਸਾਡੀ ਗਵਰਨੈਂਸ ਹੈ, ਉਹ ਗੁੱਡ ਗਵਰਨੈਂਸ ਜਿਹੜੀ ਹੈ ਲੋਕਾਂ ਨੂੰ ਬਹੁਤ ਭਾ ਰਹੀ ਹੈ। ਮੋਦੀ ਜੀ ਦੀ ਜਿਹੜੀਆਂ ਲੋਕ ਪੱਖੀ ਨੀਤੀਆਂ ਹੈ, ਗਰੀਬ ਪੱਖੀ ਨੀਤੀਆਂ ਹੈ, ਜਿਹੜੇ ਆਮ ਸਧਾਰਨ ਬੰਦੇ ਤੱਕ ਫਾਇਦਾ ਪਹੁੰਚਾਉਣ ਦੀ ਜਿਹੜੀ ਨੀਤੀਆਂ ਹੈ, ਉਹਦੇ ਕਰਕੇ ਲੋਕਾਂ ਦੇ ਅੰਦਰ ਉਹਨਾਂ ਦੇ ਪ੍ਰਤੀ ਇੱਕ ਬਹੁਤ ਪਿਆਰ ਔਰ ਸਨੇਹ ਦਾ ਜਿਹੜਾ ਭਾਵ ਹੈ ਉਹ ਬਣਿਆ। ਇਹਦੇ ਨਾਲ ਨਾਲ ਜਿਹੜਾ ਮੋਦੀ ਜੀ ਨੇ ਇੱਕ ਹੋਰ ਕੰਮ ਕੀਤਾ ਹੈ ਕਿ ਵੀ ਕਹਿੰਦੇ ਵੀ ਪਹਿਲੇ ਹੁੰਦਾ ਸੀ ਵੀ ਵਿਰੋਧੀ ਜਿਹੜੇ ਦੁਸ਼ਮਣ ਮੁਲਕ ਹੈ ਭਾਰਤ 'ਚ ਆ ਕੇ ਕੁਝ ਕਰ ਜਾਂਦੇ ਸੀ, ਹਨਾ, ਪਰ ਹੁਣ ਜਿਹੜੇ ਜਿਹੜੇ ਦੁਸ਼ਮਣ ਮੁਲਕ ਨੂੰ ਪਤਾ ਹੈ ਕਿ ਭਾਰਤ ਨਾਲ ਛੇੜਛਾੜ ਕੀਤੀ ਤੇ ਤੁਹਾਡੇ ਦੇਸ਼ ਦੇ ਅੰਦਰ ਵੜ ਕੇ ਅਸੀਂ ਮਾਰਾਂਗੇ, ਠੀਕ ਹੈ। ਸਰਜੀਕਲ ਸਟ੍ਰਾਈਕ ਔਰ ਬਾਕੀ ਸਭ ਕੀਤੀਆਂ ਵੀ ਹੈ ਇਹਨਾਂ ਨੇ। ਅਹ, ਪੂਰੇ ਵਰਲਡ ਦੇ ਅੰਦਰ ਜਿਹੜਾ ਹੈਗਾ ਹੈ, ਅਹ, ਭਾਰਤ ਦਾ, ਹਿੰਦੁਸਤਾਨ ਦਾ ਨਾਂ ਉੱਚਾ ਹੋਇਆ ਹੈ। ਅਹ, ਸ਼ਾਇਦ ਅਹ, ਪਹਿਲੀ ਵਾਰ ਹੋਇਆ ਹੋਣਾ ਕਿ ਵੀ ਅਹ, ਅਮਰੀਕਾ ਦੇ ਅੰਦਰ ਵੀ ਪ੍ਰੋਟੋਕਾਲ ਤੋੜ ਕੇ ਜਿਹੜੇ ਉੱਥੇ ਪ੍ਰੈਜ਼ੀਡੈਂਟ ਹੈ ਉਹ ਇੰਡੀਅਨ ਪ੍ਰਾਈਮ ਮਿਨਿਸਟਰ ਨੂੰ ਰਿਸੀਵ ਕਰਦੇ ਨੇ, ਠੀਕ ਹੈ ਨਾ, ਜਾਂ ਜਰਮਨੀ ਦੇ ਚਾਂਸਲਰ ਰਿਸੀਵ ਕਰਦੇ ਨੇ, ਜਾਂ ਫਰਾਂਸ ਦੇ ਜਿਹੜੇ ਨੈਸ਼ਨਲ ਹੈਡ ਨੇ ਉਹ ਰਿਸੀਵ ਕਰਦੇ ਨੇ। ਮਤਲਬ ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਇਸ ਕਰਕੇ ਹੋਇਆ ਕਿਉਂਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਨੀਤੀਆਂ ਹੈ ਉਹ ਚੰਗੀਆਂ ਨੇ, ਸਾਡੀ ਜਿਹੜੀ ਇੰਟਰਨੈਸ਼ਨਲ ਪਾਲਿਸੀ ਹੈ ਉਹ ਚੰਗੀ ਹੈ ਔਰ ਕਿਤੇ ਨਾ ਕਿਤੇ ਅਸੀਂ ਭਾਰਤ ਦਾ ਇੱਕ ਮਾਨ ਸਨਮਾਨ ਮੋਦੀ ਜੀ ਨੇ ਵਧਾਇਆ ਹੈ, ਜਿਹਦੇ ਕਰਕੇ ਹੁਣ ਪੂਰੇ ਵਰਲਡ ਜਿਹੜੇ ਹੈ, ਜਿਹੜੇ ਕਦੀ ਭਾਰਤ ਦੀ ਗੱਲ ਨਹੀਂ ਕਰਦੇ ਸੀ, ਉਹਨੂੰ ਉਹਦੇ ਪ੍ਰਾਈਮ ਮਿਨਿਸਟਰ ਨੂੰ ਰਿਸੀਵ ਕਰਨ ਆਉਂਦੇ ਨੇ। ਸੋ ਇਹ ਸਭ ਗੱਲ ਜਿਹੜੀ ਹੈ ਨਾ ਭਾਰਤੀਆਂ ਨੂੰ ਬਹੁਤ ਚੰਗੀ ਲੱਗ ਰਹੀ, ਖਾਸ ਪੰਜਾਬੀ ਨੂੰ ਚੰਗੀ ਲੱਗ ਰਹੀ। ਪੰਜਾਬੀ ਬਹੁਤ ਵੱਡੇ ਨੰਬਰ ਦੇ ਅੰਦਰ ਬਾਹਰ ਵਸੇ ਹੋਏ ਹੈ ਤੇ ਉਹਨਾਂ ਨੂੰ ਇਹ ਗੱਲ ਬਹੁਤ ਚੰਗੀ ਲੱਗ ਰਹੀ ਹੈ ਤੇ ਇਸ ਕਰਕੇ ਪੰਜਾਬੀਅਤ ਦੇ ਅੰਦਰ ਭਾਜਪਾ ਦੇ ਨਾਲ ਜੁੜਨ ਦਾ ਬਹੁਤ ਵੱਡਾ ਇੱਕ ਰੁਝਾਨ ਸਾਨੂੰ ਦਿਖ ਰਿਹਾ ਹੈ। ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਹੁਣ ਬਣੀ ਆਮ ਆਦਮੀ ਪਾਰਟੀ ਜਿਹੜੀ ਕਰਪਸ਼ਨ ਦੇ ਖਿਲਾਫ ਪਾਰਟੀ ਬਣੀ ਸੀ ਪਰ ਪੂਰੀ ਕਰਪਟ ਹੋ ਗਈ ਹੈ, ਉਹਦੇ ਬੰਦੇ ਹੋਣ ਜਾਂ ਹੋਰ ਵੀ ਸਮਾਜਿਕ ਲੋਕ ਹੋਣ, ਇਹ ਸਾਰੇ ਦੇ ਸਾਰੇ ਲੋਕ ਜਿਹੜੇ ਹੈ ਬੀਜੇਪੀ ਨਾਲ ਜੁਆਇਨ ਕਰਨ ਨੂੰ ਆਤੁਰ ਨੇ, ਜਿਹੜੇ ਇਹਨਾਂ ਦੇ ਸ- ਅੱਛੇ ਸੂਝ-ਬੂਝ ਵਾਲੇ ਲੋਕ ਨੇ, ਸਮਾਜ 'ਚ ਸਥਾਨ ਰੱਖਣ ਵਾਲੇ ਲੋਕ ਨੇ, ਇਸ ਕਰਕੇ ਬੀਜੇਪੀ ਦੀ ਜੁਆਇਨਿੰਗ ਵਧ ਰਹੀ।
ਸਰ, ਜੇ ਦੇਖਿਆ ਜਾਵੇ ਕਿਸਾਨੀ ਮੁੱਦਿਆਂ ਦੀ ਗੱਲ ਕੀਤੀ ਜਾਵੇ, ਬੀਜੇਪੀ ਦੇ ਖਿਲਾਫ ਕਾਹਤੋਂ ਨੇ ਜੀ ਕਿਸਾਨ ਸਾਰੇ ਜੀ? ਅੰਮ੍ਰਿਤਸਰ ਤੋਂ ਜੀ ਜਿਹੜੇ ਖੜੇ ਨੇ ਉਮੀਦਵਾਰ ਜੀ ਲੋਕ ਸਭਾ ਦੇ, ਤੇ ਉਹਨਾਂ ਦਾ ਵੀ ਵਿਰੋਧ ਹੋਇਆ, ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਵੀ ਹੋਇਆ ਜੀ, ਤੇ ਇੱਕ ਆਪਣੇ ਕੀ ਨਾਂ ਲੈਂਦੇ ਆ ਇੱਕ ਜਗ੍ਹਾ ਤੇ ਹੋਰ ਹੋਇਆ, ਮੈਂ ਨਾਂ ਭੁੱਲ ਗਿਆ ਜੀ ਉਹਨਾਂ ਦਾ, ਚਲੋ, ਤੇ ਇੱਕ ਜਗ੍ਹਾ ਤੇ ਹੋਰ ਹੋਇਆ। ਬੀਜੇਪੀ ਦਾ ਜਾਣੀ ਕਾਫੀ ਜਗ੍ਹਾ ਤੇ ਵਿਰੋਧ ਹੋ ਰਿਹਾ ਜੀ।
ਇਸ ਤਰ੍ਹਾਂ ਕਿ ਜਿਹੜਾ ਅੰਦੋਲਨ ਹੈ ਨਾ, ਇਹ ਕਿਸਾਨ ਸੰਗਠਨਾਂ ਦਾ ਅੰਦੋਲਨ ਹੈ, ਕਿਸਾਨਾਂ ਦਾ ਅੰਦੋਲਨ ਹੈ, ਠੀਕ ਹੈ। ਜਿਹੜੀ ਕਿਸਾਨ ਜਥੇਬੰਦੀਆਂ ਹੁੰਦੀਆਂ ਨੇ, ਇਹ ਕਿਸਾਨ ਜਥੇਬੰਦੀਆਂ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਲੀਡਰ ਦੇ ਇਨਫਲੂਐਂਸ 'ਚ ਹੁੰਦੀਆਂ, ਅਸ ਅਸਰ ਹੇਠ ਹੁੰਦੀਆਂ ਨੇ। ਜਿਹੜੀ ਹੁਣ ਦੀ ਜਿਹੜੀ ਇਹ ਅੰਦੋਲਨ ਚੱਲ ਰਿਹਾ ਹੈ, ਇਹ ਪੰਧੇਰ ਜਾਂ ਡੱਲੇਵਾਲ ਚਲਾ ਰਹੇ ਨੇ, ਅਸੀਂ ਇਹਨਾਂ ਨੂੰ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਹੱਥ ਠੋਕਾ ਮੰਨਦੇ ਹਾਂ। ਹੱਥ ਠੋਕਾ ਕਿਉਂ ਮੰਨਦੇ ਹਾਂ, ਇਹ ਸਮਝਣ ਦੀ ਜ਼ਰੂਰਤ ਹੈ ਵੀ ਹ- ਪੰਜਾਬ ਦੇ ਨਾਲ ਲੱਗਦਾ ਸੂਬਾ ਹਰਿਆਣਾ, ਕਦੀ ਕ- ਪੰਜਾਬ ਵੀ ਇਕੱਲਾ ਹੁੰਦਾ ਸੀ ਨਾ, ਇਕੱਠਾ ਹੁੰਦਾ ਸੀ, ਹੁਣ ਸਾਡੇ ਤੋਂ ਵੱਖ ਹੋ ਕੇ ਹਰਿਆਣਾ ਬਣਿਆ। ਹਰਿਆਣਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਨੌਂ ਸਾਲ ਤੋਂ ਸਰਕਾਰ ਹੈ। ਉੱਥੇ ਨੌਂ ਸਾਲ ਤੋਂ ਭਾਰਤੀ ਜਨਤਾ ਪਾਰਟੀ ਚੌਦਾਂ ਫਸਲਾਂ ਦੇ ਉੱਪਰ ਐਮਐਸਪੀ ਦਿੰਦੀ ਹੈ, ਚੌਦਾਂ ਫਸਲਾਂ ਤੇ ਐਮਐਸਪੀ ਦਿੰਦੀ ਹੈ। ਪੰਜਾਬ 'ਚ ਸਿਰਫ ਦੋ ਫਸਲਾਂ ਤੇ। ਜਿਹੜੀ ਦੋ ਫਸਲਾਂ ਤੇ ਪੰਜਾਬ ਸਰਕਾਰ ਦਿੰਦੀ ਵੀ ਐਮਐਸਪੀ, ਉਹਦਾ ਸਾਰਾ ਪੈਸਾ ਕੇਂਦਰ ਦਿੰਦਾ ਹੈ, ਠੀਕ ਹੈ, ਇਹਨਾਂ ਜੇਬੋਂ ਇੱਕ ਪੈਸਾ ਨਹੀਂ ਜਾਂਦਾ। ਦੂਸਰਾ, ਅਹ, ਹਰਿਆਣਾ ਦੇ ਅੰਦਰ ਸਬਜ਼ੀਆਂ ਹੈ, ਜਿਵੇਂ ਆਲੂ ਹੈ, ਟਮਾਟਰ ਹੈ, ਗੋਭੀ ਹੈ, ਇਹਦੇ ਉੱਪਰ ਵੀ ਐਮਐਸਪੀ ਹੈ, ਉਹਨੂੰ ਕਹਿੰਦੇ ਭਾਵ ਅੰਤਰ ਭਰਪਾਈ ਸਕੀਮ, ਠੀਕ ਹੈ ਨਾ, ਉਹ ਤੇ ਮਿਲਦੀ ਹੈ ਤੇ ਪੰਜਾਬ 'ਚ ਤਾਂ ਮਿਲਦੀ ਨਹੀਂ। ਹੁਣ ਮੈਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਧਰਨਾ ਲਾਇਆ ਹੈ, ਮੈਂ ਉਹਨਾਂ ਨੂੰ ਪੁੱਛਦਾ, ਮੈਂ ਜਿਹੜੇ ਕਿਸਾਨ ਵੀਰ ਇਹਨਾਂ ਨਾਲ ਖੜਦੇ ਆ, ਉਹਨਾਂ ਨੂੰ ਪੁੱਛਦਾ ਕਿ ਜਿਹੜੀ ਬੀਜੇਪੀ ਚੌਦਾਂ ਫਸਲਾਂ ਤੇ ਦੇਵੇ ਐਮਐਸਪੀ, ਉਹ ਚੰਗੀ ਹੈ ਜਾਂ ਜਿਹੜੀ ਆਮ ਆਦਮੀ ਪਾਰਟੀ ਸਿਰਫ ਦੋ ਤੇ ਦੇਵੇ ਉਹ ਚੰਗੀ ਹੈ? ਜਿਹੜੀ ਬੀਜੇਪੀ ਦੀ ਸਰਕਾਰ ਤੁਹਾਨੂੰ ਸਬਜ਼ੀਆਂ ਤੇ ਵੀ ਐਮਐਸਪੀ ਦੇ ਦੇ ਉਹ ਚੰਗੀ ਹੈ ਜਾਂ ਜਿਹੜੀ ਨਾ ਦੇਵੇ ਉਹ ਚੰਗੀ ਹੈ? ਸੋ ਆਮ ਆਦਮੀ ਪਾਰਟੀ ਦੋ ਫ- ਫਸਲਾਂ ਤੇ ਐਮਐਸਪੀ ਦਿੰਦੀ ਹੈ, ਸਬਜ਼ੀਆਂ ਦੇ ਉੱਪਰ ਕੁਝ ਦਿੰਦੀ ਨਹੀਂ ਹੈ, ਤੇ ਇਹਦੇ ਬਾਵਜੂਦ ਵੀ ਬੀਜੇਪੀ ਮਾੜੀ ਹੈ ਤਾਂ ਆਮ ਆਦਮੀ ਪਾਰਟੀ ਚੰਗੀ ਹੈ। ਤੇ ਇਹ ਸਾਫ਼ ਔਰ ਸਾਫ਼ ਸਿਆਸਤ ਤੋਂ ਪ੍ਰੇਰਿਤ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦਾ ਇਹ ਧਰਨਾ ਹੈਗਾ ਕਿ ਇਹ ਕਿਸਾਨ ਜਥੇਬੰਦੀਆਂ ਭਗਵੰਤ ਮਾਨ ਦਾ ਹੱਥ ਠੋਕਾ ਬਣੀਆਂ ਹੋਈਆਂ ਨੇ। ਵੈਸੇ ਡੱਲੇਵਾਲ ਦਾ ਵੀਡੀਓ ਵੀ ਸਾਰਿਆਂ ਨੂੰ ਜਾਣ ਧਿਆਨ ਚ ਹੋਏਗਾ ਤੇ ਡੱਲੇਵਾਲ ਨੇ ਕਿਹਾ ਹੈ ਕਿ ਮੋਦੀ ਦਾ ਜਿਹੜਾ ਨਾ ਪ੍ਰਭੂ ਰਾਮ ਕਰਕੇ ਰਾਮ ਮੰਦਿਰ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ, ਥੱਲੇ ਲੈ ਕੇ ਆਣਾ। ਸੋ ਮੰਤਵ ਇਹਨਾਂ ਦਾ ਪੋਲੀਟੀਕਲ ਹੈਗਾ, ਸਿਆਸੀ ਹੈਗਾ, ਇਹਨਾਂ ਦਾ ਮੰਤਵ ਕਿਤੇ ਵੀ ਜਿਹੜਾ ਹੈਗਾ ਅਹ, ਕਿਸਾਨਾਂ ਦੀ ਭਲਾਈ ਨਹੀਂ ਹੈ।
ਸਰ, ਜੇ ਮੋਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਪਹਿਲਾਂ ਵਾਅਦੇ ਕੀਤੇ ਸੀ ਕਿਸਾਨਾਂ ਨਾਲ ਜੀ ਵੀ ਉਹਨਾਂ ਦੇ ਜੋ ਵੀ ਮੰਗਾਂ ਨੇ ਪੂਰੀਆਂ ਕੀਤੀਆਂ ਜਾਣਗੀਆਂ, ਧਰਨਾ ਚੱਕਿਆ ਗਿਆ ਸੀ ਪਿੱਛੇ ਜੇ, ਜੋ ਪਹਿਲਾਂ ਵਾਅਦੇ ਕੀਤੇ ਸੀਗੇ, ਪਰ ਕਹਿੰਦੇ ਸੈਂਟਰ ਸਰਕਾਰ ਨੇ ਫਿਰ ਮੰਗਾਂ ਮੰਨਣ ਤੋਂ ਇਨਕਾਰ ਕਾਹਤੋਂ ਕਰ ਦਿੱਤਾ ਵੀ ਜਿਹੜਾ ਜ਼ਿਮੀਂਦਾਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਦੁਬਾਰਾ ਧਰਨਾ ਲਾਉਣ ਤੇ ਮਜਬੂਰ ਹੋਣਾ ਪੈ ਗਿਆ?
ਇਸ ਟਾਈਮ ਫਿਰ ਤੁਸੀਂ ਗੱਲ ਸਮਝੋ ਨਾ, ਕਿਸਾਨ ਜਥੇਬੰਦੀਆਂ ਧਰਨੇ ਲਾਉਂਦੀਆਂ, ਕਿਉਂ ਲਾਉਂਦੀਆਂ ਨੇ? ਸਿਆਸੀ ਮੰਤਵ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਕਮਿਊਨਿਸਟ ਨੇ, ਜਿਹੜੀ ਵਿਚਾਰਧਾਰਾ ਬਿਲਕੁਲ ਫੇਲ ਹੋ ਗਈ ਹੈ। ਇਹਨਾਂ ਨੂੰ ਲੱਗਦਾ ਕਿ ਅਸੀਂ ਕਿਤੇ ਨਾ ਕਿਤੇ ਭਾਜਪਾ ਦੇ ਗ੍ਰਾਫ ਨੂੰ ਥੱਲੇ ਲੈ ਕੇ ਆਓ, ਇਹ ਜ਼ੋਰ ਲਾ ਲੈਣ। ਇਹ ਜਿੰਨੀ ਕਿਸਾਨ ਜਥੇਬੰਦੀਆਂ ਨਾ, ਮੇਰੀ ਇਹਨਾਂ ਨੂੰ ਬੇਨਤੀ ਹੈ, ਜਿੰਨਾ ਗੱਜ ਵੱਜ ਕੇ ਧਰਨੇ ਲਾਣੇ ਲਾ ਲਿਓ, ਠੀਕ ਹੈ ਨਾ, ਪਰ ਧਿਆਨ ਰੱਖਿਓ ਕਿਉਂਕਿ ਆ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ ਭਾਜਪਾ ਨਾਲ ਖੜਿਆ ਹੈ। ਪਰ ਜਦ ਧਰਨੇ ਲਾਓਗੇ ਨਾ, ਕਿਸਾਨ ਜਥੇਬੰਦੀਆਂ ਜਵਾਬ ਦੇ ਦਿਓ ਕਿ ਭਾਜਪਾ ਹਰਿਆਣਾ ਚੌਦਾਂ ਫਸਲਾਂ ਤੇ ਐਮਐਸਪੀ ਦਿੰਦੀ ਹੈ, ਪੰਜਾਬ 'ਚ ਸਿਰਫ ਦੋ ਫਸਲਾਂ ਨੇ।
ਭਾਜਪਾ ਦੀ ਸਰਕਾਰ ਹਰਿਆਣਾ ਦੇ ਅੰਦਰ ਸਬਜ਼ੀਆਂ ਐਮਐਸਪੀ ਚੱਕਦੀ ਹੈ, ਪੰਜਾਬ 'ਚ ਕੋਈ ਨਹੀਂ ਚੱਕੀ ਜਾਂਦੀ। ਤੁਸੀਂ ਪੰਜਾਬ 'ਚ ਚੁੱਪ ਹੋ ਤਾਂ ਬੀਜੇਪੀ ਦੇ ਖਿਲਾਫ ਖੜੇ ਹੋ। ਇਹ ਜਵਾਬ ਇਹਨਾਂ ਨੂੰ ਦੇਣਾ ਪੈਣਾ। ਜਿੱਥੇ ਤੱਕ ਤਾਂ ਹੈਗਾ, ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀਗਾ, ਉਹਦੀ ਜਿੰਨੀ ਜਿੰਨੀ ਗੱਲਾਂ ਸੀਗੀਆਂ ਪੂਰੀ ਹੋ ਰਹੀਆਂ, ਕਮੇਟੀਆਂ ਬਣੀਆਂ, ਕਮੇਟੀ 'ਚ ਮੈਂਬਰ ਬਣਨੇ, ਸਭ ਕੁਝ ਪ੍ਰੋਸੈਸ ਚੱਲ ਰਿਹਾ। ਪਰ ਜੇ ਤੁਸੀਂ ਕਹਿਣਾ ਮੈਂ ਨਾ ਮੰਨੂ ਤਾਂ ਫਿਰ ਉਹਦਾ ਕੋਈ ਇਲਾਜ ਨਹੀਂ।
ਕਰਜ਼ਾ ਮਾਫ ਹੋਣ ਦੀ ਸੰਭਾਵਨਾ ਹੈਗੀ ਹੈ ਜੀ?
ਕਰਜ਼ਾ ਮਾਫ ਮੈਨੂੰ ਕਰਜ਼ਾ ਮਾਫ ਮੈਨੂੰ ਨਹੀਂ ਲੱਗਦਾ ਕਿ ਕੋਈ ਬੀਜੇਪੀ ਦੇ ਏਜੰਡੇ 'ਚ ਇਸ ਵਕਤ ਹੈਗਾ, ਠੀਕ ਹੈ।
ਜ਼ਿਮੀਂਦਾਰਾਂ ਦਾ ਜੀ ਜਿਵੇਂ।
ਹਾਂ, ਪਰ ਅਸੀਂ ਕਿਸਾਨਾਂ ਨੂੰ ਜਿਹੜਾ ਹੈ ਆਲਰੇਡੀ ਛੇ ਹਜ਼ਾਰ ਰੁਪਇਆ ਉਹਨਾਂ ਦੇ ਖਾਤੇ 'ਚ ਬੀਜੇਪੀ ਦੀ ਸਰਕਾਰ, ਕੇਂਦਰ ਦੀ ਸਰਕਾਰ ਸਨਮਾਨ ਰਾਸ਼ੀ, ਸਨਮਾਨ ਰਾਸ਼ੀ ਮਤਲਬ ਉਹਨਾਂ ਦਾ ਉਹਨਾਂ ਦਾ ਇੱਜ਼ਤ ਕਰਦੇ ਹੋਏ ਰਾਸ਼ੀ ਜਿਹੜੀ ਹੈ ਉਹਨਾਂ ਨੂੰ ਦੇ ਰਹੀ ਹੈ। ਇਹਦੇ ਇਲਾਵਾ ਯੂਰੀਆ ਦੇ ਉੱਪਰ, ਖਾਦ ਦੇ ਉੱਪਰ, ਜਿਹੜੇ ਕਿਸਾਨਾਂ ਦੇ ਟਰੈਕਟਰ, ਹਰ ਚੀਜ਼ ਦੇ ਉੱਪਰ ਜਿਹੜੀ ਹੈ ਸਬਸਿਡੀ ਹੈ, ਠੀਕ ਹੈ। ਕੁਝ ਚੀਜ਼ਾਂ ਬਿਲਕੁਲ ਫ੍ਰੀ ਵੀ ਦਿੱਤੀ ਜਾ ਰਹੀਆਂ, ਠੀਕ ਹੈ। ਇਸ ਕਰਕੇ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ, ਇਹੋ ਜਿਹੀ ਗੱਲ ਨਹੀਂ ਹੈ। ਇਹਨਾਂ ਦੇ ਜਿਹੜਾ ਕੀ ਕਹਿੰਦੇ ਪੱਧਰ ਹੈ ਉਹਨੂੰ ਉੱਪਰ ਚੱਕਣ ਦਾ ਕੋਸ਼ਿਸ਼ ਕਰਦੀ ਪਈ ਹੈ। ਹੁਣ ਜਿਵੇਂ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ, ਅੱਜ ਤੋਂ ਦਸ ਸਾਲ ਪਹਿਲੇ ਗੱਲ ਨਹੀਂ ਹੁੰਦੀ ਸੀਗੀ, ਠੀਕ ਹੈ ਨਾ, ਹਨਾ? ਤੇ ਇਹਦਾ ਮਤਲਬ ਕੋਈ ਇੱਕ ਓਪਰਚੁਨਿਟੀ ਹੈ, ਕੋਈ ਨਿਆ ਕੰਮ ਸ਼ੁਰੂ ਹੋਇਆ, ਤੁਸੀਂ ਫੜਿਆ ਤੇ ਸਰਕਾਰ ਨੇ ਤੁਹਾਨੂੰ ਕੀ ਦਿੱਤਾ? ਇਨਵਾਇਰਨਮੈਂਟ ਦਿੱਤਾ, ਫਾਈਵ ਜੀ ਸਪੀਡ ਦੇਤੀ, ਠੀਕ ਹੈ, ਇੰਟਰਨੈਟ ਕਨੈਕਸ਼ਨ ਅੱਛਾ ਦੇਤਾ, ਅੱਛੇ ਮੋਬਾਈਲ ਮੈਨੂਫੈਕਚਰਿੰਗ ਲਾਅ ਕਰਤੇ, ਹੈ ਨਾ? ਇਸ ਕਰਕੇ ਪੋਸੀਬਲ ਹੋਇਆ ਨਾ। ਸਰਕਾਰ ਇੱਕ ਇਨਵਾਇਰਨਮੈਂਟ ਦੇ ਸਕਦੀ ਕਿ ਕਿਸਾਨ ਪੇਂਡੂ ਜਿਹੜਾ ਇਲਾਕਾ ਹੈ ਉੱਥੇ ਉਹਨਾਂ ਦੇ ਅੰਦਰ ਜਿਹੜੀ ਹੈ ਫਾਈਨੈਂਸ਼ੀਅਲ ਪ੍ਰੋਸਪੈਰਿਟੀ ਆਵੇ, ਉਹਦੇ ਵਾਸਤੇ ਸਰਕਾਰ ਬਹੁਤ ਸਾਰੀਆਂ ਯੋਜਨਾਵਾਂ ਚਲਾ ਰਹੀ ਹੈ, ਬਹੁਤ ਸਾਰੀ ਲੈ ਕੇ ਵੀ ਆਏਗੀ। ਹੁਣ ਮੁੱਦਾ ਤੇ ਇਹ ਹੈ ਕਿ ਤੁਸੀਂ ਯੋਜਨਾ ਦੇ ਤਹਿਤ ਜਿਹੜਾ ਹੈ ਕੋਈ ਫਾਇਦਾ ਲੈਣਾ ਹੈ ਜਾਂ ਸਿਰਫ ਕਿਸਾਨ ਜਥੇਬੰਦੀ ਦੇ ਜਿਹੜੇ ਨੇਤਾ ਹੈਗੇ ਆ ਉਹਨਾਂ ਦੀ ਜਿਹੜੀ ਐਂਟੀ ਬੀਜੇਪੀ ਦੀ ਸੋਚ ਹੈ ਉਹ ਤੇ ਪਾਣੀ ਪਾਉਣਾ।
ਦੂਜੀਆਂ ਪਾਰਟੀਆਂ ਦੇ ਕਹਿੰਦੇ ਜੀ ਆਗੂ ਵੀ ਜਿਹੜੀ ਬੀਜੇਪੀ ਸਰਕਾਰ ਆ ਈਡੀ ਤੇ ਸੀਬੀਆਈ ਦਾ ਡਰ ਦਿਖਾ ਕੇ ਪਾਰਟੀਆਂ ਦੇ ਵਿੱਚ ਸ਼ਾਮਲ ਕਰ ਰਿਹਾ, ਵੀ ਇਹ ਗੱਲ ਸਹੀ ਹੈ ਜੀ ਜਾਂ ਕੀ ਫਿਰ ਅਫਵਾਹਾਂ ਨੇ, ਕੀ ਕਹੋਗੇ ਇਹਦੇ ਬਾਰੇ?
ਗੱਲ ਇਹ ਹੈ ਵੀ ਜੋ ਗਲਤ ਕਰੇਗਾ ਉਹ ਭਰੇਗਾ, ਚਾਹੇ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਵਿਜੀਲੈਂਸ ਬਿਊਰੋ ਹੈ, ਠੀਕ ਹੈ, ਉਹ ਬਖਸ਼ਿਆ ਨਹੀਂ ਜਾਏਗਾ, ਠੀਕ ਹੈ। ਔਰ ਅਰਵਿੰਦ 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 ਸਾਡੀ ਹੈ ਜਾਂ ਬਗਾਨੀ ਹੈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਪੂਰਾ ਜ਼ੋਰ ਲਗਾ ਲਿਆ, ਠੀਕ ਹੈ, ਕਿ ਜਿਹੜੀ ਈਡੀ ਦੀ ਕਾਰਵਾਈ ਹੈ ਇਹਨੂੰ ਝੂਠਾ ਸਾਬਿਤ ਕੀਤਾ ਜਾਵੇ।
ਚਾਹੇ ਤੁਹਾਡੀ ਪਾਰਟੀ ਚਾਹੇ ਤੁਹਾਡੀ ਪਾਰਟੀ ਦਾ ਵੀ ਕੋਈ ਬੰਦਾ ਹੋਵੇ ਜੀ।
ਕੋਰਟ 'ਚ ਵੀ ਚਲੇ ਗਏ ਸਮਨਾਂ ਦੇ ਖਿਲਾਫ, ਕੋਰਟ ਦੇ ਨੇ ਵੀ ਸਾਫ਼ ਕਿਹਾ ਕਿ ਇਸ ਸੰਮਨ ਤੇ ਤੁਹਾਨੂੰ ਹਾਜ਼ਰ ਹੋਣਾ ਪੈਣਾ। ਉਹਨੇ ਕਿਹਾ ਜੀ ਮੈਨੂੰ ਅਰੈਸਟ ਨਾ ਕਰਨ। ਕਹਿੰਦੇ ਇਹ ਤਾਂ ਹੁਣ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੈ ਉਹਨਾਂ ਦਾ ਵਿਚਾਰ ਹੈ ਵੀ ਇਨਵੈਸਟੀਗੇਸ਼ਨ ਦਾ ਕੀ ਮਿਲਦਾ ਤੇ ਉਹ ਤੈਅ ਕਰਨਗੇ ਗ੍ਰਿਫਤਾਰ ਕਰਨਾ ਕਿ ਨਹੀਂ ਕਰਨਾ, ਠੀਕ ਹੈ। ਹੁਣ ਇਨਵੈਸਟੀਗੇਸ਼ਨ ਹੋ ਗਈ, ਅਰੈਸਟ ਹੋ ਗਏ, ਅਰੈਸਟ ਹੋਣ ਤੋਂ ਬਾਅਦ ਤੁਹਾਡੀ ਜਿਹੜੀ ਜ਼ਮਾਨਤ ਦੀ ਯਾਚਿਕਾ ਲੱਗੀ, ਜਿਸ ਤੁਸੀਂ ਕਿਹਾ ਮੈਨੂੰ ਇਲੈਕਸ਼ਨਾਂ ਦੇ ਵੇਲੇ ਅਰੈਸਟ ਕੀਤਾ, ਤੁਸੀਂ ਕਿਹਾ ਜੀ ਪੋਲੀਟੀਕਲੀ ਮੋਟੀਵੇਟਿਡ ਹੈ, ਸਭ ਕੁਝ ਬੋਲਿਆ, ਇੱਕ ਇੱਕ ਗੱਲ ਦਾ ਕੋਰਟ ਨੇ ਜਵਾਬ ਦੇ ਦਿੱਤਾ। ਸਾਫ਼ ਹੋ ਗਿਆ ਕਿ ਜੋ ਇਹ ਕਾਰਵਾਈ ਹੋਈ ਹੈ ਇਹ ਕਾਨੂੰਨ ਸੰਗਤ ਹੈਗੀ, ਕਾਨੂੰਨ ਅਨੁਸਾਰ ਹੋਈ ਹੈ ਔਰ ਕਾਰਵਾਈ 'ਚ ਕੁਝ ਗਲਤ ਨਹੀਂ ਹੈ, ਠੀਕ ਹੈ। ਸੋ ਗੱਲ ਇਹ ਹੈ ਕਿ ਈਡੀ ਸੀਬੀਆਈ ਉਹਨਾਂ ਨੂੰ ਫੜਦੀ ਹੈ ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ, ਉਹਨਾਂ ਨੂੰ ਫੜਦੀ ਹੈ ਜਿਨ੍ਹਾਂ ਨੇ ਸਰਕਾਰੀ ਖਜ਼ਾਨੇ ਤੇ ਡਾਕਾ ਪਾਇਆ, ਠੀਕ ਹੈ। ਤੇ ਜਿਨ੍ਹਾਂ ਨੇ ਡਾਕਾ ਪਾਇਆ ਡਰਨਾ ਤਾਂ ਉਹਨਾਂ ਨੂੰ ਪੈਣਾ। ਇਹ ਮੋਦੀ ਹੈ, ਨਾ ਖਾਂਦਾ ਨਾ ਖਾਣ ਦਿੰਦਾ।
ਤੇਰਾਂ ਜ਼ੀਰੋ ਦੇ ਵਿੱਚੋਂ ਜ਼ੀਰੋ ਤੋੜੂਗੇ ਜੀ ਇਸ ਵਾਰ ਪੰਜਾਬ ਦੇ ਵਿੱਚ ਜੀ?
ਦੇਖੋ ਦੇਖੋ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੁਝਾਨ ਚੱਲ ਰਿਹਾ, ਜਿਵੇਂ ਲੋਕ ਜੁੜ ਕੇ ਆ ਰਹੇ ਆ, ਅਸੀਂ ਤਾਂ ਬਹੁਤ ਮਤਲਬ ਆਸ਼ਾਵਾਨ ਆ ਕਿ ਜਿਹੜੀ ਭਗਵੰਤ ਮਾਨ ਨੇ ਤੇਰਾਂ ਜ਼ੀਰੋ ਦੀ ਗੱਲ ਕਹੀ ਹੈ, ਉਹ ਸੱਚ ਹੋਏਗੀ, ਤੇਰਾਂ ਭਾਜਪਾ, ਬਾਕੀ ਜ਼ੀਰੋ।
ਦੂਜੀਆਂ ਪਾਰਟੀਆਂ ਵਾਲੇ ਵੀ ਇਹੀ ਕਹੀ ਜਾਂਦੇ ਆ ਜੀ ਵੀ ਤੇਰਾਂ ਸਾਨੂੰ ਆਉਣਗੇ, ਜ਼ੀਰੋ ਉਹਨੂੰ ਆਉਣਗੀਆਂ।
ਚਲੋ, ਤੁਹਾਨੂੰ ਸਮਾਂ ਦੱਸ ਦੇਗਾ।
ਠੀਕ, thank you. ਇਹ ਗੱਲਬਾਤ ਕੀਤੀ ਸੀ ਜਿਹੜੇ ਪੰਜਾਬ ਦੇ ਇਹ ਮੀਡੀਆ ਇੰਚਾਰਜ ਨੇ ਵਨੀਤ ਜੋਸ਼ੀ ਜੀ, ਉਹਨਾਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਉਹਨਾਂ ਨੇ ਸੈਂਟਰ ਸਰਕਾਰ ਦੀਆਂ ਖੂਬੀਆਂ ਵੀ ਗਿਣਾਈਆਂ, ਪੰਜਾਬ ਦੇ ਵੀ ਹਾਲਾਤਾਂ ਬਾਰੇ ਜਾਣੂ ਕਰਾਇਆ। ਤੇ ਦੇਖਦੇ ਰਹੋ ਤੁਸੀਂ Machhiwara News. ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਮਾਛੀਵਾੜਾ ਸਾਹਿਬ। ਧੰਨਵਾਦ।